ਜੰਮੂ ਕਸ਼ਮੀਰ 'ਚ ਪੰਜਾਬ ਭਰ 'ਚੋਂ ਜਾਂਦੇ ਫੈਮਿਲੀ ਸਮੇਤ ਟੂਰਿਸਟ ਦੇ ਲੋਕਾਂ ਨੂੰ ਮੌਤ ਦਾ ਸਾਹਮਣਾ ਕਰਨਾ ਪੈ ਗਿਆ। ਜਦੋਂ ਅੱਤਵਾਦੀ ਹਮਲਾ ਹੋਇਆ ਤਾਂ ਚੁਣ ਚੁਣ ਕੇ ਹਿੰਦੂਆਂ ਨੂੰ ਮਾਰਿਆ ਗਿਆ। ਤੁਸੀਂ ਅੱਜ Hoshiarpur ਤੋਂ ਦੇਖ ਰਹੇ ਹੋ ਬੰਦ ਦੀਆਂ ਤਸਵੀਰਾਂ, ਜਿੱਥੇ ਲੋਕਾਂ ਦੇ ਵਿੱਚ ਕਾਫੀ ਗੁੱਸਾ ਦੇਖਣ ਨੂੰ ਮਿਲਿਆ ਅਤੇ ਦਲਿਤ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਈਸਾਈ ਜਥੇਬੰਦੀਆਂ, ਮੁਸਲਿਮ ਜਥੇਬੰਦੀਆਂ, ਹਿੰਦੂ ਜਥੇਬੰਦੀਆਂ ਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਗਿਆ ਅਤੇ ਦੁਕਾਨਦਾਰਾਂ ਨੇ ਵੀ ਆਪਣਾ ਪੂਰਾ ਤੌਰ ਤੇ ਸਮਰਥਨ ਦਿੱਤਾ ਗਿਆ ਅਤੇ ਆਪਣੀਆਂ ਦੁਕਾਨਾਂ ਬੰਦ ਰੱਖੀਆਂ। Hoshiarpur ਤੋਂ jan punjabi news ਦੀ ਵਿਸ਼ੇਸ਼ ਰਿਪੋਰਟ।
ਪ੍ਰਸਤੀ ਅੱਤਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਈਚਾਰਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਫਿਰਕਾ ਪ੍ਰਸਤੀ ਅੱਤਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਜੋ ਅੱਜ ਹਿੰਦੂ ਜਥੇਬੰਦੀਆਂ ਵੱਲੋਂ ਸ਼ਹਿਰ ਬੰਦ ਦੀ ਕਾਲ ਦਿੱਤੀ ਗਈ ਸੀ, ਅਸੀਂ ਸਿੱਖ, ਮੁਸਲਿਮ, ਦਲਿਤ, ਈਸਾਈ ਸਾਂਝੇ ਫਰੰਟ ਵੱਲੋਂ ਉਹਨਾਂ ਦਾ ਸਮਰਥਨ ਕੀਤਾ ਸੀ। ਜੋ ਬੀਤੀ ਦਿਨ ਪੁਲਵਾਮਾ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉੱਥੇ ਜੋ ਘਟਨਾ ਵਾਪਰੀ ਆ, ਅਸੀਂ ਪਹਿਲਾਂ ਤਾਂ ਪੁਰਜ਼ੋਰ ਉਹਦੀ ਨਿੰਦਾ ਕਰਦੇ ਆ, ਕਿਉਂਕਿ ਬਹੁਤ ਮਾੜੀ ਜਿਹੜੀ ਇਹੋ ਜਿਹੀ ਘਟਨਾ ਬਾਰ-ਬਾਰ ਦੇਸ਼ ਦੇ ਵਿੱਚ ਹੋਣੀ, ਬੁੱਤ ਤੋੜੇ ਜਾਣੇ, ਬਾਬਾ ਸਾਹਿਬ ਦੇ ਗੁਰਦੁਆਰਿਆਂ ਤੇ, ਮਸਜਿਦਾਂ ਤੇ, ਚਰਚਾਂ ਤੇ ਹਮਲੇ ਕੀਤੇ ਜਾਣੇ, ਬੜੀ ਸ਼ਰਮਸਾਰ ਘਟਨਾਵਾਂ ਬਾਰ-ਬਾਰ ਹੋ ਰਹੀ ਔਰ ਭਾਰਤ ਸਰਕਾਰ ਹਜੇ ਤੱਕ ਕੁੰਭਕਰਨੀ ਨੀਂਦ ਸੁੱਤੀ ਪਈ ਆ। ਜੇ ਇਹੀ ਚੀਜ਼ਾਂ ਆਏ ਬੀਤੇ ਦਿਨੀ ਜਿਹੜੇ ਕੰਮ ਪਹਿਲਾਂ ਹੋਏ ਸੀਗੇ, ਉਹਨਾਂ ਤੇ ਐਕਸ਼ਨ ਲਿਆ ਹੁੰਦਾ, ਸੰਸਦ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪਾਸ ਕੀਤੀਆਂ ਹੁੰਦੀਆਂ, ਤਾਂ ਜੋ ਇਹ ਜਿਹੜਾ ਵੀ ਸ਼ਰਾਰਤੀ ਅਨਸਰ ਇਹੋ ਜਿਹੇ ਕੰਮ ਕਰਦਾ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ, ਤਾਂ ਇਹੋ ਜਿਹੀ ਘਟਨਾ ਮੇਰੇ ਖਿਆਲ ਨਾਲ ਰੁਕ ਸਕਦੀ ਆ। ਔਰ ਅੱਜ ਸਮੂਹ ਸਾਰੇ ਇਕੱਤਰ ਹੋ ਕੇ ਅਸੀਂ ਅੱਜ ਸ਼ਹਿਰ ਬੰਦ ਕੀਤਾ, ਇਹ ਸ਼ਹਿਰ ਬੰਦ ਕਰਾਇਆ ਔਰ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਇਸ ਦਾ ਵਿੱਚ ਸਮਰਥਨ ਕੀਤਾ। ਧੰਨਵਾਦ। ਜੈ ਭੀਮ, ਜੈ ਭਾਰਤ।
ਸਰ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਕੀਤਾ ਗਿਆ Hoshiarpur?
ਦੇਖੋ, ਸਾਰੀਆਂ ਜਥੇਬੰਦੀਆਂ, ਹਿੰਦੂ ਜਥੇਬੰਦੀਆਂ ਵੀ ਸੀ, ਪਰ ਸਾਡੀ ਸਿੱਖ, ਮੁਸਲਿਮ, ਦਲਿਤ, ਈਸਾਈ ਸਾਂਝਾ ਫਰੰਟ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ, ਅੱਜ ਉਹਦੇ ਵੱਲੋਂ ਅਸੀਂ ਇਕੱਤਰ ਹੋ ਕੇ ਜਿਹੜਾ ਸ਼ਹਿਰ ਬੰਦ ਦੀ ਜਿਹੜੀ ਕਾਲ ਸੀ, ਉਹਦਾ ਸਮਰਥਨ ਕੀਤਾ।
ਜੋ ਪੁਲਵਾਮਾ ਦੇ ਵਿੱਚ ਜਿਹੜੀ ਉਹ ਘਟਨਾ ਜਿਹੜੀ ਵਾਪਰੀ ਆ, ਸਭ ਤੋਂ ਪਹਿਲਾਂ ਤਾਂ ਮੈਂ ਉਹਦੀ ਬੜੀ ਸਖਤ ਲਫ਼ਜ਼ਾਂ ਵਿੱਚ ਨਿੰਦਿਆ ਕਰਦਾ ਬਈ ਇਹ ਜਿਹੜੀ ਬੜੀ ਘਿਨਾਉਣੀ ਜਿਹੜੀ ਕਾਰਵਾਈ ਆ ਹੋਈ ਆ, ਬਈ ਇਨੋਸੈਂਟ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕਤਲ ਕੀਤੇ ਜਾਣਾ। ਅਸੀਂ ਸ਼ੁਰੂ ਤੋਂ ਹੀ ਇਸ ਚੀਜ਼ ਦੇ ਬੜੇ ਬਰਖਲਾਫ ਰਹੇ ਆ ਬਈ ਜਿਹੜੇ ਇਨੋਸੈਂਟ ਲੋਕਾਂ ਦਾ ਕਿਤੇ ਵੀ ਕਤਲ ਹੋਵੇ, ਕਿਸੇ ਵੀ ਢੰਗ ਨਾਲ ਹੋਵੇ, ਉਹਦੀ ਹਮੇਸ਼ਾ ਅਸੀਂ ਵਿਰੋਧਤਾ ਕੀਤੀ ਆ। ਬੇਸ਼ੱਕ ਟ੍ਰੇਨਾਂ ਦੇ ਵਿੱਚ ਕਿਸੇ ਨੂੰ ਉਹਦੇ ਧਰਮ ਦਾ ਪੁੱਛ ਕੇ ਉਹਨੂੰ ਉੱਥੇ ਕਤਲ ਕੀਤਾ ਜਾਵੇ ਜਾਂ ਕਿਤੇ ਹੋਰ ਦੇਸ਼ ਦੇ ਅੰਦਰ ਕੋਈ ਵੀ ਜਿਹੜਾ ਕਤਲੇਆਮ ਹੁੰਦਾ ਆ, ਇਨੋਸੈਂਟ ਲੋਕਾਂ ਦਾ ਕਤਲੇਆਮ ਹੁੰਦਾ ਆ, ਤਾਂ ਅਸੀਂ ਉਹਦੀ ਹਮੇਸ਼ਾ ਵਿਰੋਧਤਾ ਕੀਤੀ ਆ। ਇਸੇ ਤਰੀਕੇ ਦੇ ਨਾਲ ਸੰਨ 2000 ਦੇ ਵਿੱਚ ਚਿੱਟੀ ਸਿੰਘਪੁਰਾ ਦੇ ਵਿੱਚ 43 ਸਿੱਖਾਂ ਨੂੰ ਕੋਹ ਕੋਹ ਕੇ ਉੱਥੇ ਮਾਰ ਦਿੱਤਾ ਗਿਆ ਸੀਗਾ। ਅਗਰ ਉਸ ਚੀਜ਼ ਦਾ ਜਿਹੜਾ ਇਨਸਾਫ ਹੋਇਆ ਹੁੰਦਾ ਤੇ ਮੈਂ ਸਮਝਦਾ ਕਿ ਵੀ ਇਹੋ ਜਿਹੀ ਘਟਨਾ ਨਹੀਂ ਵਾਪਰਦੀ, ਮੁੜ ਕੇ ਵਾਪਰਨੀ ਸੀਗੀ। ਤੇ ਉਹਦਾ ਚਿੱਟੀ ਸਿੰਘਪੁਰਾ ਦੇ ਵਿੱਚ 43 ਨਿਰਦੋਸ਼ ਸਿੱਖਾਂ ਨੂੰ ਜਿਹੜਾ ਕਤਲੇਆਮ ਕੀਤਾ, ਉਹਨਾਂ ਦਾ ਇਨਸਾਫ ਜਿਹੜਾ ਉਹ ਅੱਜ ਤੱਕ ਨਹੀਂ ਹੋਇਆ। ਤੇ ਉਸ ਟਾਈਮ ਵੀ ਜਿਹੜੇ ਕਲਿੰਟਨ ਸਾਹਿਬ ਰਾਸ਼ਟਰਪਤੀ ਸੀ ਅਮਰੀਕਾ ਦੇ, ਉਹ ਭਾਰਤ ਆਏ ਹੋਏ ਸਨ ਤੇ ਉਸ ਵੇਲੇ ਇਹ ਵਾਰਦਾਤ ਹੋਈ ਆ। ਤੇ ਅੱਜ ਫਿਰ ਅਮਰੀਕਾ ਦੇ ਜਿਹੜੇ ਰਾਜਦੂਤ, ਆਪਣੇ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਆ, ਉਹ ਇੰਡੀਆ ਆਏ ਹੋਏ ਆ ਤੇ ਇਹ ਘਟਨਾ ਜਿਹੜੀ ਵਾਪਰੀ ਆ ਤੇ ਇਹ ਕਿਤੇ ਸ਼ੱਕ ਦੇ ਦਾਇਰੇ ਦੇ ਵਿੱਚ ਹੈਗੀ ਆ। ਤੇ ਉਸ ਵੇਲੇ ਵੀ ਜਦੋਂ ਚਿੱਟੀ ਸਿੰਘਪੁਰਾ ਦੇ ਵਿੱਚ 43 ਸਿੱਖਾਂ ਨੂੰ ਇੱਕ ਲਾਈਨ ਦੇ ਵਿੱਚ ਖੜ੍ਹੇ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਉਹਨਾਂ ਦਾ ਕਤਲੇਆਮ ਕਰ ਦਿੱਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਨਿਰਦੋਸ਼ ਮੁਸਲਮਾਨ ਮੁੰਡਿਆਂ ਨੂੰ ਘਰਾਂ ਚੋਂ ਚੱਕ ਕੇ ਉੱਥੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀਗਾ ਤੇ ਉਹਨਾਂ ਨੂੰ ਦੋਸ਼ੀ ਠਹਿਰਾ ਦਿੱਤਾ ਗਿਆ। ਬਾਅਦ ਵਿੱਚ ਫਿਰ ਇਹ ਗੱਲ ਸਾਹਮਣੇ ਆਈ ਕਿ ਵੀ ਉਹਨਾਂ ਦਾ ਉਸ ਘਟਨਾ ਦੇ ਨਾਲ ਕੋਈ ਲੈਣਾ ਦੇਣਾ ਨਾ ਸੀ। ਜਿਹੜੇ ਵੀ ਕਤਲ ਹੁੰਦੇ ਆ ਇਨੋਸੈਂਟ ਲੋਕਾਂ ਦੇ, ਅਸੀਂ ਉਹਦੀ ਹਮੇਸ਼ਾ ਹੀ ਜਿਹੜੀ ਪੂਰਜੋਰ ਸ਼ਬਦਾਂ ਦੇ ਵਿੱਚ ਨਿੰਦਿਆ ਵੀ ਕੀਤੀ ਤੇ ਉਹਦੀ ਵਿਰੋਧਤਾ ਵੀ ਕੀਤੀ ਤੇ ਕਰਦੇ ਵੀ ਰਹਾਂਗੇ। ਲੇਕਿਨ ਇਨਸਾਫ ਹੋਣਾ ਚਾਹੀਦਾ ਆ, ਜਿਹੜੇ ਅਸਲ ਦੋਸ਼ੀ ਆ ਉਹਨਾਂ ਤੱਕਰ ਜ਼ਰੂਰ ਉਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਜਿਹੜੀ ਮਿਲਣੀ ਚਾਹੀਦੀ ਆ, ਲੇਕਿਨ ਕਿਸੇ ਵੀ ਦੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ। ਅਸੀਂ ਤਾਂ ਇਹੋ ਇਸ ਵੇਲੇ ਮੰਗ ਕਰਦੇ ਹਾਂ।
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਦੇ ਨਾਂ ਤੋਂ ਜੋ ਬੜਾ ਮਿਹਰਬਾਨ, ਨਿਹਾਇਤ ਰਹਿਮ ਵਾਲਾ ਹੈ। ਮੈਂ ਅੱਜ ਜਿਹੜਾ ਸਾਡਾ Hoshiarpur ਜ਼ਿਲ੍ਹਾ ਔਰ ਪੰਜਾਬ ਦੇ ਵਿੱਚ ਕਈ ਜਗ੍ਹਾਵਾਂ ਤੇ, ਕਈ ਥਾਵਾਂ ਤੇ ਬੰਦ ਦੀ ਕਾਲ ਦਿੱਤੀ ਗਈ ਹੈ, ਮੈਂ ਉਹਦਾ ਸਮਰਥਨ ਕਰਦਾ, ਕਿਉਂਕਿ ਪੁਲਵਾਮਾ ਦੇ ਵਿੱਚ ਜਿਹੜੀ ਇੱਕ ਘਿਨੌਣੀ ਹਰਕਤ ਔਰ ਇਨਸਾਨੀਅਤ ਨੂੰ ਕਤਲ ਕੀਤਾ, ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ ਹੈ। ਸੋ ਜਿਨ੍ਹਾਂ ਨੇ ਉਹ ਹਰਕਤ ਕੀਤੀ ਆ, ਉਹ ਇਨਸਾਨ ਨਹੀਂ ਹੋ ਸਕਦੇ, ਉਹ ਕਿਸੇ ਵੀ ਧਰਮ ਨਾਲ ਤਾਲੁਕ ਨਹੀਂ ਰੱਖ ਸਕਦੇ, ਉਹ ਇੱਕ ਹੈਵਾਨ ਹੋ ਸਕਦੇ ਆ। ਕਿਉਂਕਿ ਕੁਝ ਦਿਨ ਪਹਿਲੇ ਮੈਂ ਖਬਰ ਪੜ੍ਹ ਰਿਹਾ ਸੀ, ਇੱਕ ਮੁੰਡੇ ਨੇ ਆਪਣੀ ਮਾਂ ਦਾ ਕਲੇਜਾ ਕੱਟ ਕੇ ਉਹ ਤਵੇ ਤੇ ਭੁੰਨ ਕੇ ਖਾ ਰਿਹਾ ਸੀ। ਉਹ ਮੁਸਲਮਾਨ ਨਹੀਂ ਸੀ, ਉਹ ਹਿੰਦੂ ਕਮਿਊਨਿਟੀ ਚੋਂ ਆਂਦਾ ਸੀ, ਪਰ ਉਹ ਹਿੰਦੂ ਵੀ ਨਹੀਂ ਸੀ। ਕਿਉਂਕਿ ਇਨਸਾਨ ਜਿਹੜਾ ਹੈ, ਜਦੋਂ ਇਨਸਾਨੀਅਤ ਉਹਦੇ ਅੰਦਰ ਹੁੰਦੀ ਹੈ, ਉਹ ਇਨਸਾਨ ਨੂੰ ਛੱਡੋ, ਦੁਨੀਆ ਦੇ ਉੱਤੇ ਜਿਹੜੀ ਵੀ ਕੋਈ ਚੀਜ਼ ਪੈਦਾ ਰੱਬ ਨੇ ਕੀਤੀ ਗਈ ਹੈ, ਕਿਸੇ ਤੇ ਵੀ ਜ਼ੁਲਮ ਨਹੀਂ ਕਰ ਸਕਦਾ। ਔਰ ਸਾਡੀ ਸਰਕਾਰ ਜਿਹੜੀ ਹੈ, ਸਭ ਤੋਂ ਵੱਧ ਅਟੈਕ ਸਾਡੀ bjp sarkar ਦੇ ਵਿੱਚ ਹੋਏ ਨੇ। ਤੁਸੀਂ ਪਿਛਲਾ ਇਤਿਹਾਸ ਚੁੱਕ ਕੇ ਦੇਖੋ, ਸਭ ਤੋਂ ਵੱਧ ਪੁਲਵਾਮਾ ਅਟੈਕ ਹੋਇਆ ਸੀ। ਅੱਜ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਿਆ, ਅੱਜ ਤੱਕ ਕੋਈ ਫਾਈਂਡ ਆਊਟ ਨਹੀਂ ਹੋਇਆ ਕਿ ਉੱਥੇ ਇੰਨਾ RDX ਕਿੱਥੋਂ ਆਇਆ ਸੀ, ਕਿੰਨੇ ਕੀਤਾ, ਉਹ ਬੰਦੇ ਕਿੱਥੇ ਗਏ। ਔਰ ਉਹ ਤੋਂ ਬਾਅਦ ਹਮਲਾ ਹੋਇਆ, ਉਹਦਾ ਨਹੀਂ ਪਤਾ ਲੱਗਿਆ। ਔਰ ਟ੍ਰੇਨ ਦੇ ਵਿੱਚ ਨਾਮ ਪੁੱਛ ਕੇ ਚਾਰ ਮੁਸਲਮਾਨਾਂ ਨੂੰ ਮੌਤ ਦੇ ਘਾਟ ਉਤਾਰਤਾ। ਉਹ ਜਿਹੜਾ ਪੁਲਿਸ ਦਾ ਜਿਹੜਾ ਸਿਕਿਉਰਿਟੀ ਗਾਰਡ ਸੀ, ਉਹਨੂੰ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ। ਉਸ ਗੱਲ ਨੂੰ ਉਹਨੂੰ ਮਾਨਸਿਕ ਤੌਰ ਤੇ ਖਰਾਬ ਹੋਣ ਦੀ ਗੱਲ ਕਰਕੇ ਉਹਨੂੰ ਮਾਮਲੇ ਨੂੰ ਦਬਾ ਦਿੱਤਾ ਗਿਆ। ਸੋ ਅਗਰ ਸਰਕਾਰ ਇਨ ਸਾਰੇ ਮਾਮਲਿਆਂ ਤੇ ਆਪਣਾ ਸੰਗਿਆਨ ਲੈਂਦੀ ਤਾਂ ਸ਼ਾਇਦ ਇਹ ਘਟਨਾ ਨਾ ਹੁੰਦੀ। ਔਰ ਜਦੋਂ ਵੀ ਕੋਈ ਵੱਡੇ ਮੁਲਕ ਦਾ ਕੋਈ ਮੰਤਰੀ ਸਾਡੇ ਮੁਲਕ ਦੇ ਵਿੱਚ ਯਾਤਰਾ ਕਰਦਾ ਤਾਂ ਉਦੋਂ ਕੋਈ ਨਾ ਕੋਈ ਘਟਨਾਵਾਂ ਘਟਦੀ ਆ। ਸੋ ਇਸ ਕਰਕੇ ਮੈਂ ਆਪਣੇ ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਸਰਕਾਰ ਦੀਆਂ ਗੱਲਾਂ 'ਚ ਨਾ ਆਉਣ ਕਰਕੇ ਆਪਣੀ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖੋ। ਔਰ ਇਸ ਮੁਲਕ ਦੇ ਵਿੱਚ ਹਰ ਇੱਕ ਬੰਦੇ ਦੀ ਕੁਰਬਾਨੀ ਹੈ, ਹਰ ਇੱਕ ਬੰਦੇ ਨੇ ਇਹਦੀ ਆਜ਼ਾਦੀ ਲਈ ਲੜਾਈ ਲੜੀ ਔਰ ਆਪਣਾ ਖੂਨ ਬਹਾਇਆ। ਸੋ ਆਪਾਂ ਉਹਦੀ ਕਦਰ ਕਰਦੇ ਹੋਏ ਆਪਾਂ ਇਸ ਮੁਲਕ ਨੂੰ ਅੱਗੇ ਲੈ ਕੇ ਜਾਣਾ, ਆਪਾਂ ਆਪਣੇ ਮੁਲਕ ਨੂੰ ਤਰੱਕੀ ਵੱਲ ਲਿਜਾਣ ਨੂੰ ਆਪਣਾ ਜ਼ੋਰ ਲਾਈਏ, ਉਹਦੇ ਵੱਲ ਸੋਚੀਏ, ਨਾ ਕਿ ਆਪਾਂ ਕਿਸੇ ਖਾਸ ਕੌਮ ਨੂੰ, ਕਿਸੇ ਖਾਸ ਕਮਿਊਨਿਟੀ ਨੂੰ ਟਾਰਗੇਟ ਕਰਕੇ ਰੋਟੀਆਂ ਸੇਕੀਏ, ਕਿਉਂਕਿ ਇਹ ਜਿਹੜਾ ਕੰਮ ਹੋਇਆ ਬਹੁਤ ਮਾੜਾ, ਇਹ ਲਫ਼ਜ਼ਾਂ 'ਚੋਂ ਬਿਆਨ ਨਹੀਂ ਹੋ ਸਕਦਾ। ਪਰ ਇਸ ਕੰਮ ਨੂੰ ਲੈ ਕੇ ਬਹੁਤ ਸਾਰੇ ਨੇਤਾਵਾਂ ਨੇ, ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੀ ਜਥੇਬੰਦੀਆਂ ਨੇ ਰੋਟੀਆਂ ਸੇਕਣੀਆਂ। ਸੋ ਮੇਰੇ ਦੇਸ਼ ਦੇ, ਮੇਰੇ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਦੇ ਲੋਕਾਂ ਨੂੰ ਇਹ ਅਪੀਲ ਹੈ ਕਿ ਉਹ ਕਿਸੇ ਦੀਆਂ ਗੱਲਾਂ 'ਚੋਂ ਨਾ ਆਉਣ। ਹਰੇਕ ਬੰਦਾ ਆਪਣਾ ਬੈਸਟ ਕਰਨ ਦਾ ਆਪਣਾ ਤਰੀਕਾ ਲੱਭੇ ਤਾਂ ਇਸ ਦੇਸ਼ ਨੂੰ ਅੱਗੇ ਲਿਜਾਣ ਦੀ ਔਰ ਭਾਈਚਾਰਕ ਸਾਂਝ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰੇ।
ਅੱਜ ਜਿਹੜੀ ਇਹ ਇਕੱਤਰਤਾ ਸਮੂਹ ਜਥੇਬੰਦੀਆਂ ਵੱਲੋਂ ਹੋਈ ਆ, ਉਹਦਾ ਇੱਕ ਮੁੱਖ ਕਾਰਨ ਜਿਹੜਾ ਪੁਲਵਾਮਾ ਵਿੱਚ ਅਟੈਕ ਹੋਇਆ, ਉਹਨੂੰ ਲੈ ਕੇ ਪੂਰਨ ਬੰਦ ਦੀ ਕਾਲ ਇੱਕ ਹਿੰਦੂ ਜਥੇਬੰਦੀਆਂ ਨੇ ਦਿੱਤੀ ਸੀ। ਆਪਾਂ ਉਹਨਾਂ ਦੇ ਸਮਰਥਨ ਵਿੱਚ ਤੇ ਜਿਹੜੀ ਉੱਥੇ ਦਹਿਸ਼ਤਗਰਦੀ ਹੋਈ ਆ, ਉਹਦੇ ਖਿਲਾਫ ਇੱਥੇ ਆਏ ਆ, ਕਿਉਂਕਿ ਜਿਹੜਾ ਉਹ ਅਟੈਕ ਆ, ਉਹ ਸਰਕਾਰਾਂ ਦਾ ਫੇਲਿਅਰ ਆ। ਉਹ 'ਚ ਹਿੰਦੂ ਮੁਸਲਿਮ ਵਾਲਾ ਕੋਈ ਮੈਟਰ ਨਹੀਂ ਹੈਗਾ, ਪਰ ਜਿਹੜਾ ਨੈਸ਼ਨਲ ਮੀਡੀਆ ਆ, ਉਸ ਗੱਲ ਨੂੰ ਹਿੰਦੂ ਮੁਸਲਿਮ ਬਣਾਉਣਾ ਚਾਹੁੰਦਾ ਆ। ਆਪਾਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਗੱਲ ਨੂੰ ਹਿੰਦੂ ਜਾਂ ਮੁਸਲਿਮ ਬਣਾ ਕੇ ਨਾ ਦੇਖਿਆ ਜਾਵੇ, ਇੱਕ ਟੈਰਰਿਸਟ ਅਟੈਕ ਦੇ ਰਾਹੀਂ ਦੇਖਿਆ ਜਾਵੇ, ਕਿਉਂਕਿ ਜਿਹੜਾ ਟੈਰਰਿਸਟ ਆ, ਉਹਨੇ ਮੁਸਲਮਾਨ ਵੀ ਮਾਰਨਾ, ਉਹਨੇ ਹਿੰਦੂ ਵੀ ਮਾਰਨਾ, ਉਹਨੇ ਸਿੱਖ ਵੀ ਮਾਰਨਾ। ਔਰ ਇਦਾਂ ਦੀਆਂ ਹਜ਼ਾਰਾਂ ਘਟਨਾਵਾਂ ਇਸ ਦੇਸ਼ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਹੁੰਦੀਆਂ ਆ, ਜਿਹਨੂੰ ਇਹ ਟੈਰਰਿਸਟ ਅਟੈਕ ਦਾ ਨਾਮ ਦਿੱਤਾ ਜਾ ਸਕਦਾ।
ਤੇ ਸਰ, ਜੰਮੂ ਕਸ਼ਮੀਰ 'ਚ ਕਿੰਨੇ ਲੋਕਾਂ ਦੀ ਜਿਹੜੀ ਡੈਥ ਹੋਈ ਹੈ ਇਸ ਵਕਤ?
ਜੰਮੂ ਕਸ਼ਮੀਰ ਵਿੱਚ ਮੀਡੀਆ ਦੇ ਮਾਧਿਅਮ ਤੋਂ ਪਤਾ ਲੱਗਦਾ ਹੈ ਕਿ 26 ਤੋਂ 28 ਲੋਕਾਂ ਦੀ ਡੈਥ ਹੋਈ ਆ, ਜਿਹਦੇ ਵਿੱਚ ਦੋ ਚਾਰ ਵਿਦੇਸ਼ੀ ਨਾਗਰਿਕ ਵੀ ਸੀਗੇ, ਬਾਕੀ ਸਾਡੇ ਦੇਸ਼ ਦੇ ਵਸਿੰਦੇ ਸੀਗੇ। ਪਰ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਇਹ ਅਟੈਕ ਹੋਇਆ ਜਾਂ ਡੈਥ ਹੋਈ ਆ, ਉਹਦੇ ਵਿੱਚ ਮੋਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਆ, ਕਿਉਂਕਿ 75 ਲੱਖ ਲੋਕਾਂ ਦੇ ਉੱਪਰ 10 ਲੱਖ ਫੋਰਸ ਲੱਗੀ ਆ, ਰਾਅ, ਪੈਰਾਮਿਲਟਰੀਆਂ, BSF, military, paramilitary, ਸਾਰੀਆਂ ਸਾਡੀਆਂ ਫੋਰਸਾਂ, ਈਵਨ then ਕਿ ਜੰਮੂ ਕਸ਼ਮੀਰ ਪੁਲਿਸ ਵੀ ਲਗਭਗ ਲੱਖ 2 ਲੱਖ ਦੇ ਬਰਾਬਰ, ਉੱਥੇ ਹਰ ਸੱਤ ਬੰਦਿਆਂ ਮਗਰ ਇੱਕ ਮੁਲਾਜ਼ਮ ਬਣਦਾ ਆ। ਜਿਹੜੀ ਇਹ ਫੋਰਸ ਐਡੀ ਵੱਡੀ ਹੋਣ ਦੇ ਬਾਵਜੂਦ ਵੀ ਜਿਹੜਾ ਪਹਿਲਗਾਂਵ ਜਿਹੜਾ ਹੈਗਾ ਗਾਂਵ ਆ, ਜਿੱਥੇ ਲੋਕ ਘੁੰਮਣ ਜਾਂਦੇ, ਟੂਰਿਸਟ ਪਲੇਸ ਆ, ਉਸ ਜਗ੍ਹਾ ਦੇ ਉੱਪਰ ਚੱਪੇ ਚੱਪੇ ਤੇ ਫੌਜ ਤੇ ਪੁਲਿਸ ਤਾਇਨਾਤ ਹੁੰਦੀ ਆ, ਪਰ ਜਦੋਂ ਇਹ ਅਟੈਕ ਹੋਇਆ, ਉੱਥੇ ਕੋਈ ਵੀ ਪੁਲਿਸ ਦਾ ਮੁਲਾਜ਼ਮ ਨਹੀਂ ਸੀਗਾ, ਕੋਈ ਵੀ ਫੌਜ ਦਾ ਮੁਲਾਜ਼ਮ ਨਹੀਂ ਸੀ। ਔਰ ਮੈਨੂੰ ਮੇਰੇ ਮਾਧਿਅਮ ਤੋਂ ਇਦਾਂ ਲੱਗਦਾ ਆ ਕਿ ਸਾਰਾ ਕੁਝ ਇੱਕ ਮਿਣੀ ਜੁਣੀ ਸਾਜ਼ਿਸ਼ ਦੇ ਤਹਿਤ ਹੋਇਆ। ਇੱਕ ਅਟੈਕ ਨੂੰ ਹਿੰਦੂ ਮੁਸਲਮ ਬਣਾਉਣ ਦੀ ਪ੍ਰਤੀਕਿਰਿਆ ਚੱਲ ਰਹੀ ਹੈ ਦੇਸ਼ ਦੇ ਅੰਦਰ। ਉਹ ਤੋਂ ਲੋਕਾਂ ਨੂੰ ਸੁਚੇਤ ਰਹਿਣ ਲਈ ਅਪੀਲ ਕਰੂੰਗਾ।
ਤੇ ਸਰ, ਜਿਸ ਤਰ੍ਹਾਂ ਅੱਜ Hoshiarpur ਬੰਦ ਕੀਤਾ ਗਿਆ, ਕੀ ਮੰਗ ਹੈ ਤੁਹਾਡੀ ਆਪਣੇ ਕੇਂਦਰ ਸਰਕਾਰ ਦੇ ਕੋਲੋਂ?
ਕੇਂਦਰ ਸਰਕਾਰ ਤੋਂ ਤਾਂ ਹੁਣ ਕੀ ਮੰਗ ਕਰ ਸਕਦੇ ਆ, ਕਿਉਂਕਿ ਅਟੈਕ ਵਿੱਚ ਕੇਂਦਰ ਸਰਕਾਰ ਦਾ ਹੀ ਫੇਲਿਅਰ ਆ। ਜੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਨੇ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਈ ਹੁੰਦੀ ਤਾਂ ਇਹ ਵਾਲਾ ਫੇਲਿਅਰ ਜਾਂ ਅਟੈਕ ਨਾ ਹੁੰਦਾ। ਤਾਂ ਕੇਂਦਰ ਸਰਕਾਰ ਨੂੰ ਛੱਡੋ, ਹੁਣ ਤਾਂ ਮੈਨੂੰ ਲੱਗਦਾ ਜਿਹੜੀਆਂ UNO level ਦੀਆਂ ਜਥੇਬੰਦੀਆਂ ਆ, ਵਰਲਡ ਲੈਵਲ ਦੀਆਂ, ਜੇ ਉਹਦੀ ਤਫਤੀਸ਼ ਕਰਨਗੀਆਂ ਤਾਂ ਚੰਗਾ ਰਹਿਣਗੀਆਂ, ਕਿਉਂਕਿ ਇੰਡੀਆ ਗਵਰਨਮੈਂਟ ਦੀ ਤਾਂ ਫੇਲਿਅਰ ਆ ਜਿਹਦੇ ਕਰਕੇ ਅਟੈਕ ਹੋਇਆ।
ਸੇਵਾ ਸੁਸਾਇਟੀ ਪ੍ਰਧਾਨ ਮਹਿੰਦਰਪਾਲ। ਅੱਜ ਜਿਹੜੀ ਕੱਲ੍ਹ ਦੀ ਇਹ ਘਟਨਾ ਤੋਂ ਜਿਹੜੀ ਪਹਿਲਗਾਮ ਦੇ ਵਿੱਚ ਹੋਈ ਆ, ਬੜਾ ਇਹ ਬਹੁਤ ਜ਼ਿਆਦਾ ਦੁਖਦਾਈ ਆ ਸਾਡੇ ਹਿੰਦੁਸਤਾਨ ਦੀ ਕਿ ਇਹ ਸਾਰੇ ਲੋਕਾਂ ਨੇ, ਇਹਨਾਂ ਦੀ ਮੁਸਲਮਾਨਾਂ ਨੇ ਜਿਹੜਾ ਕੀਤਾ ਕਰਮ, ਸਾਡੇ ਟੂਰਿਸਟ ਬੱਚਿਆਂ ਨੂੰ ਘਰਾਂ ਚੋਂ ਗਿਆਂ ਨੂੰ, ਉੱਥੇ ਜਿਹੜੀਆਂ ਚੂੜੇ ਵਾਲੀਆਂ ਜਨਾਨੀਆਂ ਸਾਡੀਆਂ ਗਈਆਂ, ਹਨੀਮੂਨ ਮਨਾਉਣ ਗਈਆਂ ਹੋਈਆਂ ਨੂੰ, ਜਿਨ੍ਹਾਂ ਨੂੰ ਆਪਣੇ ਆਦਮੀ ਦੀ ਅਰਥੀ ਚੱਕ ਕੇ ਲਿਆਉਣੀ ਪਈ। ਇਹ ਬੜੀ ਬੜੀ ਗੰਦੀ ਔਰ ਇਹ ਮੁਸਲਮਾਨਾਂ ਦੀ ਸੋਚ ਆ। ਮੈਂ ਮੋਦੀ ਸਾਹਿਬ ਨੂੰ ਇਹ ਕਹੂੰਗਾ, ਮੋਦੀ ਸਾਹਿਬ, ਤੁਹਾਡਾ ਰਾਜ ਆ, ਇਹ ਲੋਕਾਂ ਨੂੰ ਆਪਣੇ ਪੁੱਤਾਂ ਦਾ ਹਿਸਾਬ ਚਾਹੀਦਾ, ਤੁਹਾਨੂੰ ਦੇਣੇ ਪੈਣਾ, ਨਹੀਂ ਤੇ ਇਹ ਅੱਜ ਦੀ ਦੁਨੀਆ ਦੇ ਵਿੱਚ ਜਿਹੜਾ ਇਹ ਪੰਗਾ ਤੁਹਾਨੂੰ ਨਜਿੱਠਣਾ ਮੁਸ਼ਕਲ ਹੋ ਜਾਣਾ। ਇਹ ਪਾਕਿਸਤਾਨ ਦੀ ਨੱਕ 'ਚ ਨਕੇਲ ਦਿੱਤੀ ਜਾਵੇ। ਮੈਂ ਬਹੁਤ ਇਹ ਚੀਜ਼ ਦੀ ਤੁਹਾਡੇ ਅੱਗੇ ਅਰਜ਼ ਕਰਦਾ, ਇਸ ਤੋਂ ਉੱਤੇ ਕੋਈ ਦੁਨੀਆ 'ਚ ਘਾਟਾ ਨਹੀਂ ਹੋ ਸਕਦਾ। ਸਾਡੇ ਲੋਕ ਹਨੀਮੂਨ ਮਨਾਉਣ ਲਈ ਇੱਕ ਸਾਡੇ ਕੋਲ ਸਾਡੇ ਲਈ ਵਧੀਆ ਜਿਹੜਾ ਵਾ ਕਸ਼ਮੀਰੀ ਤਾਂ ਰਹਿ ਗਿਆ ਹੋਇਆ ਵਾ। ਸਾਡੇ ਲੋਕ ਉੱਥੇ ਡਰਦੇ ਨਾ ਜਾਣੇ ਮੁਸਲਮਾਨਾਂ ਤੋਂ। ਇੰਨੀ ਇਹਨਾਂ ਨੇ ਕਹਿਰ ਕਰਨਾ ਚਾਲੂ ਕਰਤਾ ਵੀ ਜਿਹੜੇ ਸਾਡੇ ਬੱਚੇ ਵਿਆਹ ਕਰਾ ਕੇ ਹਨੀਮੂਨ ਮਨਾਉਣ ਗਏ, ਉੱਥੋਂ ਆਪਣੇ ਆਦਮੀ ਦੀਆਂ ਅਰਥੀਆਂ ਚੱਕ ਕੇ ਲੈ ਕੇ ਆਉਣ ਜਨਾਨੀਆਂ। ਬਹੁਤ ਸ਼ਰਮ ਚਾਹੀਏ ਗੱਲ ਆ। ਮੈਂ ਬੜਾ ਇਸ ਚੀਜ਼ ਤੋਂ ਸਾਰੀ ਆਪਣੇ ਜਿੰਨੀ ਵੀ ਆਪਣੇ ਅਵਾਮ ਔਰ ਜਿੰਨੀ ਵੀ ਇੱਕ ਆਪਣੇ ਹਿੰਦੁਸਤਾਨ ਨੂੰ ਕਹੂੰਗਾ, ਸਾਡੇ ਹਿੰਦੁਸਤਾਨ ਲਈ ਬਹੁਤ ਸ਼ਰਮਸ਼ਾਹੀ ਘਟਨਾ ਹੋਈ ਆ, ਜਿਹੜੀ ਕਿ ਸਾਨੂੰ ਲੋਕਾਂ ਨੂੰ ਰਲ ਕੇ ਨਜਿੱਠਣੀ ਚਾਹੀਦੀ ਆ। ਅੱਜ ਦਾ ਦਿਨ ਜਿਹੜੀ ਸਾਡੇ Hoshiarpur 'ਚ ਹੜਤਾਲ ਹੋਈ ਆ, ਇਹ ਸਾਰੀ ਬਹੁਤ ਰਲ ਕੇ ਸਾਰਿਆਂ ਨੇ ਕੋਆਪਰੇਟ ਕੀਤਾ ਵਾ। ਇਹ ਚੀਜ਼ ਦਾ ਸਾਨੂੰ ਮੋਦੀ ਜੀ ਹਿਸਾਬ ਚਾਹੀਦਾ ਤੁਹਾਡੇ ਕੋਲੋਂ। ਇਹ ਚੀਜ਼ ਦਾ ਕਹਿ ਕੇ ਮੈਂ ਬਹੁਤ ਬਹੁਤ ਇਸ ਚੀਜ਼ ਦੀ।
ਤੇ ਸਰ, ਜਿਸ ਤਰ੍ਹਾਂ ਹੁਣ ਹਨੀਮੂਨ ਜਾਂ ਮਤਲਬ ਘੁੰਮਣ ਵਾਸਤੇ ਜਾਂਦੇ, ਫਿਰ ਤਾਂ ਲੋਕਾਂ ਦੇ ਵਿੱਚ ਕਾਫੀ ਖੌਫ ਜਿਹੜਾ ਪੈਦਾ ਹੋ ਗਿਆ ਕਿ ਲੋਕ ਅੱਗੇ ਦੀ ਵੀ ਜਾਣਗੇ ਜਾਂ ਫਿਰ ਬਿਲਕੁਲ ਹੀ ਘਰਾਂ ਦੇ ਵਿੱਚ ਬੈਠ ਜਾਣਗੇ ਘੁੰਮਣ ਵਾਸਤੇ?
ਦੇਖੋ, ਇਹ ਤਾਂ ਸਾਡੀ ਸਰਕਾਰ ਨੂੰ ਚਾਹੀਦਾ, ਸਾਡੀ ਜਿੰਨਾ ਹਿੰਦੁਸਤਾਨ ਦੇ ਵਿੱਚ ਜਿੰਨੀ ਸਾਡੀ ਮਿਲਟਰੀ ਦਾ ਖਰਚਾ ਸਾਡੇ ਉੱਤੇ ਸਿਰਫ ਕਸ਼ਮੀਰ ਦੇ ਉੱਤੇ ਲਾਇਆ ਗਿਆ ਜਾ ਰਿਹਾ ਵੀ ਸਾਡੇ ਬੱਚੇ ਉੱਥੋਂ ਜਾਣ, ਹਨੀਮੂਨ ਮਨਾਉਣ, ਘੁੰਮਣ ਫਿਰਨ ਜਾ ਕੇ, ਐਸ਼ੋ ਆਰਾਮ ਜਾ ਕੇ ਕਰਕੇ ਆਉਣ। ਆਪਣਾ ਪੈਸਾ ਖਰਚ ਕੇ ਅਸੀਂ ਕਸ਼ਮੀਰ 'ਚ ਜਾਂਦੇ ਆ ਬੱਚਿਆਂ ਦੇ। ਸਾਡਾ ਬੱਚਾ ਜਿਹੜਾ ਇੱਕ ਜਾਂਦਾ ਵਾ, ਉਹ 50,000 ਲੱਖ ਰੁਪਏ ਨੂੰ ਕਸ਼ਮੀਰ ਦਾ ਹੀ ਖਰਚਾ ਪੈਂਦਾ, ਇੰਨਾ ਕੋਸਟਲੀ ਆ। ਜੇ ਉੱਥੇ ਲੋਕ ਸਾਡੇ ਹਨੀਮੂਨ ਮਨਾਉਣ ਗਏ ਮਰੇ ਹੀ ਜਾਣ ਤਾਂ ਮੋਦੀ ਜੀ ਅਸੀਂ ਤੇ ਸ਼ਰਮਸ਼ਾਹੀ ਕਵਾਂਗੇ।
ਤੇ ਸਰ, ਕੀ ਗੋਲੀ ਦਾ ਜਵਾਬ ਗੋਲੀ ਨਾਲ ਨਹੀਂ ਦਿੱਤਾ ਜਾ ਸਕਦਾ ਸੀਗਾ ਉੱਥੇ?
ਗੋਲੀ ਦਾ ਜਵਾਬ ਗੋਲੀ ਦਾ ਤਾਂ ਹੀ ਦਿੱਤਾ ਜਾਂਦਾ, ਸਾਡੀ ਉੱਥੇ ਸੁਰੱਖਿਆ ਹੁੰਦੀ। ਸਾਡਾ ਉੱਥੇ ਸੁਰੱਖਿਆ ਹੀ ਨਹੀਂ ਸੀਗੀ।
ਮਿਲਟਰੀ ਸਾਰੇ ਪਾਸੇ ਲਾਈ ਹੋਈ, ਮਿਲਟਰੀ ਉੱਥੇ ਕਿਉਂ ਨਹੀਂ ਪਹਿਲਗਾਮ 'ਚ ਉਸ ਵੇਲੇ ਕਰਦੀ? ਕੋਈ ਵੀ ਇੱਕ ਵੀ ਫੌਜੀ ਜਵਾਨ ਦੱਸੋ ਉੱਥੇ ਮਿਲਟਰੀ ਦਾ ਉਸ ਵੇਲੇ ਮੌਕਾ ਵਾਰਦਾਤ ਤੇ ਸੀਗਾ? ਉਹ ਆਰਾਮ ਨਾਲ ਜਿੱਦਾਂ ਆਪਣੇ ਫੌਜੀ ਦੀ ਵਰਦੀ ਪਾ ਕੇ ਸਾਡੇ ਬੱਚਿਆਂ ਨੂੰ ਘਰਾਂ 'ਚੋਂ ਉੱਥੇ ਗਿਆਂ ਨੂੰ ਸਾਨੂੰ ਉਹਨਾਂ ਦੀਆਂ ਡੈੱਡ ਬੋਡੀਆਂ ਚੱਕ ਕੇ ਲਿਆਈਆਂ, ਬੜੀ ਸ਼ਰਮ ਵਾਲੀ ਗੱਲ ਆ।
ਤੇ ਸਰ, ਇਹ ਕੀ ਕੇਂਦਰ ਸਰਕਾਰ ਦੀ ਜਿਹੜੀ ਅਣਗਹਿਲੀ ਰਹੀ ਜਿਹੜਾ ਉੱਥੇ ਫੌਜ ਜਿਹੜੀ ਮਿਲਟਰੀ ਨਹੀਂ ਲਗਾਈ ਗਈ ਹੈ?
ਮੈਂ ਇਹ ਚੀਜ਼ ਦੀ ਨਿੰਦਾ ਕਰਦਾ ਚਾਹੁੰਦਾ, ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦਾ, ਦੇਖੋ ਤੁਸੀਂ ਉੱਥੇ, ਮੈਂ ਖੁਦ ਆ 3 ਮਹੀਨੇ ਹੋ ਕੇ ਆਪਣੇ ਕਸ਼ਮੀਰ ਚੋਂ ਆਇਆ, ਇੰਨੀ ਕਿ ਮਿਲਟਰੀ 4 ਵਜੇ ਤੋਂ ਬਾਅਦ ਸੀਲ ਕਰ ਦਿੱਤਾ ਜਾਂਦਾ, ਉਹ ਨਾ ਅੰਦਰ ਆ ਸਕਦਾ ਨਾ ਕੋਈ ਬਾਹਰ ਆ ਜਾ ਸਕਦਾ। ਉਹ ਕਿਸ ਤਰ੍ਹਾਂ ਬੰਦੇ ਆ ਗਏ ਅੰਦਰ ਆਪਣੇ ਹਥਿਆਰ ਲਏ ਹੋਏ, ਸਭ ਕੋਈ ਨਜਾਇਜ਼ ਹਥਿਆਰ? ਇਹ ਬਹੁਤ ਸ਼ਰਮਦਾਈ ਗੱਲ ਆ। ਦੇਖੋ, ਉੱਥੇ ਲੋਕਾਂ ਦੇ ਬੱਚੇ ਆਪਣਾ ਇੰਜੋਏ ਔਰ ਹਨੀਮੂਨ ਮਨਾਉਣ ਗਏ ਸੀ, ਡੈੱਡ ਬੋਡੀਆਂ ਚੱਕਣ ਵਾਸਤੇ ਨਹੀਂ ਗਏ ਸੀਗੇ। ਬਹੁਤ ਸ਼ਰਮ ਵਾਲੀ ਗੱਲ ਆ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।